ਰੂਹ ਇੱਥੇ।
मैं स्टेशन पे 11 बजे उतरी तो मैं बिछा के चटाई बैठ गई बच्चों के लेकर।
ਹੂੰ
फिर मेरा बड़ा वाला लड़का लैट्रिन किया था, मैं उसे लेकर धोने गई।
ਹੂੰ
फिर उसके बाद वो दोनों मियाँ बीवी बैठे थे, तो बोले कि लाओ हम इसको पकड़ लेते हैं।
ਹੂੰ ਹੂੰ
फिर मैंने दे दिया।
ਹੂੰ ਹੂੰ
भीड़ में थे सर और बहुत सारे लोग स्टेशन के बाहर बैठे हुए थे।
ਹੂੰ ਹੂੰ
तो हमने बोला क्या है? फिर उसके बाद मैं जल्दी से करके धो के इसको फिर मैं जल्दी से आ गई।
ਹੂੰ
फिर अपना बच्चा ले लिया, बैग।
ਹੂੰ
फिर उसके बाद पुलिस वाले ने वहाँ से हटाने लगे।
ਹੂੰ
फिर मैं और उधर साइड मतलब जहाँ टेम्पो वेम्पो लगी है तो भीड़ में फिर हमने बिछा लिया।
ਹਾਂ
वो मेरे बगल आके ऐसे थोड़ी दूर पे बिछा ली दोनों मियाँ बीवी।
ਹੂੰ ਅੱਛਾ।
फिर मेरे बच्चे से बोल रही थी, मेरा बच्चा ऐसे खेल रहा था, 1 बजे ताईं खेला दोनों लोग।
ਹੂੰ
फिर मैं बैठी थी, फिर सो मेरे दोनों बच्चे सो गए।
ਹੂੰ ਹੂੰ
तो उसने हम मैं उससे हम यही पूछे कि जब मेरा बच्चा ले ली, मैं आई धो के, फिर उसके बाद हमने पूछा कि तुम कहाँ गई थी?
ਹੂੰ ਹੂੰ ਹੂੰ
तो वो बोल रही थी कि मैं लुधियाने में भाभी से मिलने आई और नई दिल्ली जा रही हूँ, 3 बजे की ट्रेन है।
ਹੂੰ। अच्छा, आप कहाँ से आए हो?
मैं फतेहपुर से आई।
यहाँ पे आए हो?
जी।
या किसी से रिश्तेदार से मिलने?
मेरा घर वाला रहता है यहाँ।
यहाँ पे ludhaina में?
जी।
अच्छा, तो आपके जो बच्चे को लेकर गई है वो महिला लेके गई है जो लेडीज, वो छोटे वाले बच्चे को लेके गई?
जी।
कितने साल का बच्चा था?
1 साल का।
उसको लेगी?
जी।
अच्छा, तो अभी पुलिस क्या कह रही है?
पुलिस यही बोल रही है कि मैं ढूंढ रहा हूँ, बस।
हम्म। बच्ची लड़का था बेटी था?
लड़का था।
लड़का लेके?
जी।
अच्छा, तो वो सीसीटीवी में पता लगा भी कहते वो काले रंग का सूट डाला था लेडीज ने?
हाँ, वही लेडीज लगी जो बोला कि दिल्ली में जाऊंगी, 3 बजे की ट्रेन है।
आपके बगल में?
मेरा बच्चा वही, जब मैं सो गई 2 बजे तक जाग रही थी मैं, फिर उसके बाद मेरी आँख लग गई।
हाँ हाँ, तो बच्चा ले गई?
जी। फिर उसके बाद मैं जानी नहीं, जब सुबह 5 बजे उठी तो देखा तो ये सो रहा था, वो नहीं था।
हम्म हम्म।
फिर मैं जल्दी से सबसे पूछा, फिर पुलिस के पास आया जल्दी से।
तो आपका हम्म हम्म
फिर उसके बाद बताया लिखाया, फिर बोले कि फिर ढूंढने लगे साहब लोग सब।
हम्म। तो आपके पति पति कहाँ थे?
फिर मैं बैठी थी सारा दिन यहाँ पर।
पति कहाँ थे आपके?
पर वो फैक्ट्री में थे, फिर सुबह आए 9-10 बजे तक।
ਕੱਲ੍ਹ ਜੀ ਸਾਨੂੰ ਕੋਈ ਸੁਬਾਹ 8 ਕੁ ਵਜੇ ਨਾ ਸਾਡੇ ਪਲੇਟਫਾਰਮ ਡਿਊਟੀ ਮੁਲਾਜ਼ਮਾਂ ਨੂੰ ਪਤਾ ਲੱਗਾ ਸੀ ਕਿ ਇੱਕ ਬੱਚਾ ਅਗਵਾ ਹੋ ਗਿਆ 1 ਸਾਲ ਦਾ।
ਹੂੰ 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 ਹੂੰ
ਤੋਂ ਮੁੜ ਕੇ ਸਾਡੇ ਕੋਲ ਦੋ ਆਏ ਸੀ ਮੀਆਂ ਬੀਵੀ, ਲਾਲਤੀ ਦੇਵੀ ਅਤੇ ਆਸ਼ੀਸ਼ ਕੁਮਾਰ।
ਹੂੰ ਹੂੰ ਹਾਂਜੀ।
ਉਹ ਲਾਲਤੀ ਦੇਵੀ ਕਹਿ ਰਹੀ ਸੀ ਮੇਰਾ ਹਸਬੈਂਡ ਇੱਥੇ ਕਰਦਾ, ਨੌਕਰੀ ਕਰਦਾ ਇੱਥੇ ਕਿਸੇ ਫੈਕਟਰੀ ਵਿੱਚ ਨਾ ਲੁਧਿਆਣੇ, ਅਤੇ ਇਹ ਫਤਿਹਪੁਰ ਯੂਪੀ ਸਟੇਸ਼ਨ ਤੋਂ ਉਹਨੂੰ ਮਿਲਣ ਵਾਸਤੇ ਆਪਣੇ ਦੋਨਾਂ ਬੱਚਿਆਂ ਨੇ, ਇੱਕ 4 ਸਾਲ ਦਾ ਬੱਚਾ, ਇੱਕ 1 ਸਾਲ ਦਾ ਬੱਚਾ, ਉਹਦੇ ਨਾਲ ਆਏ ਸੀ।
ਹੂੰ ਅੱਛਾ ਜੀ, ਠੀਕ ਹੈ। ਹੂੰ ਹੂੰ
ਪਹਿਲਾਂ ਕਹਿੰਦੇ ਜਲੰਧਰ ਗਲਤ ਗੱਡੀ ਪੈ ਕੇ ਚਲੇ ਗਈ। ਉੱਥੋਂ ਰਾਤ ਕਰੀਬ 11 ਵਜੇ ਆ ਗਏ 17 ਤਰੀਕ ਨੂੰ ਰਾਤ ਨੂੰ। ਇੱਥੇ ਆਂਦੀ ਮੈਂ ਇੱਥੇ ਬੈਠ ਗਈ ਆ ਕੇ ਰਿਜ਼ਰਵੇਸ਼ਨ ਦੇ ਬਾਹਰ।
ਹੂੰ
ਆਂਦੀ ਘਰ ਵਾਲੇ ਨੂੰ ਫੋਨ ਕੀਤਾ, ਉਹ ਕਹਿੰਦਾ ਮੈਂ ਰਾਤ ਨਹੀਂ ਆ ਸਕਦਾ, ਮੇਰੀ ਨਾਈਟ ਸ਼ਿਫਟ ਆ ਅਤੇ ਮਾਲਕ ਸਵੇਰੇ ਆਉਣਗੇ ਅਤੇ ਸਵੇਰੇ ਉਹਨਾਂ ਦੀ ਇਜਾਜ਼ਤ ਤੋਂ ਬਾਅਦ ਮੈਂ ਆਵਾਂਗਾ।
ਹੂੰ ਹੂੰ
ਅਤੇ ਇਹ ਰਾਤ ਨੂੰ ਇੱਥੇ ਆਰਾਮ ਕਰਨ ਲੱਗ ਪਈ, ਬੈਠ ਗਈ।
ਹੂੰ
ਫਿਰ ਇਹਨੂੰ ਉਹਦੇ 12 ਕੁ ਵਜੇ ਮੈਨੂੰ ਮੇਰੇ ਬੱਚੇ ਵੱਡੇ ਨੂੰ ਲੈਟਰਨ ਆਈ ਅਤੇ ਲਾਗੇ ਕਪਲ ਹੋਰ ਬੈਠਾ ਸੀ, ਕਾਫੀ ਕਹਿੰਦੇ ਗੈਦਰਿੰਗ ਸੀ, ਬਹੁਤ ਲੋਕ ਬੈਠੇ ਸੀ।
ਹੂੰ
ਅਤੇ ਕਹਿੰਦੀ ਮੈਂ ਬੱਚਾ ਉਹਨਾਂ ਨੂੰ ਫੜਾ ਕੇ ਲੈਟਰਿਨ ਚਲੀ ਗਈ। ਉਸ ਤੋਂ ਬਾਅਦ ਜਦੋਂ ਮੈਂ ਵਾਪਸ ਆਈ ਹਾਂ ਤਾਂ ਚਲੋ ਉਹਨਾਂ ਕੋਲ ਬੱਚਾ ਲੈ ਲਿਆ ਮੈਂ ਆਪਣਾ। ਉਹਨਾਂ ਨੇ ਕਿਹਾ ਕਿ ਪੁਲਿਸ ਵਾਲੇ ਆਏ ਸੀ, ਉਹ ਕਹਿੰਦੇ ਆਪਣੀ ਜਿਹਨਾਂ ਨੇ ਸਫ਼ਰ ਕਰਨਾ ਸਫ਼ਰ ਜਾਓ, ਜਿਹੜੇ ਵਾਧੂ ਹੈਗੇ ਉਹਨਾਂ ਨੂੰ ਭੇਜ ਰਹੇ ਸੀ, ਅਵੇਅਰ ਕਰ ਰਹੇ ਸੀ ਲੋਕਾਂ ਨੂੰ ਕਿ ਆਪਣੇ ਬੱਚਿਆਂ ਦਾ ਸਮਾਨ ਦਾ ਖਿਆਲ ਰੱਖੋ।
ਹੂੰ ਧਿਆਨ ਰੱਖੋ।
ਅਤੇ ਉਹ ਫਿਰ ਉਹਨਾਂ ਨੂੰ ਲੈ ਕੇ ਸਾਈਡ 'ਤੇ ਜਾ ਕੇ ਨਾ ਮੁਸਾਫਰਖਾਨੇ ਉੱਧਰ ਕੈਮਰੇ ਰੇਂਜ ਤੋਂ ਬਾਹਰ ਥੋੜ੍ਹਾ ਸੌਂ ਗਏ। ਕਹਿੰਦੇ ਮੈਨੂੰ ਨੀਂਦ ਸੱਕੀ ਹੋਈ ਸੀ, ਮੈਨੂੰ ਨੀਂਦ ਆ ਗਈ 1 ਵਜੇ ਰਾਤ ਨੂੰ, ਮੇਰੇ ਬੱਚੇ ਸੌਂ ਗਏ। ਜਦੋਂ ਸਵੇਰੇ ਮੈਂ 6-7 ਵਜੇ ਉੱਠ ਕੇ ਵੇਖਿਆ ਤਾਂ ਮੇਰਾ ਬੱਚਾ ਛੋਟਾ 1 ਸਾਲ ਵਾਲਾ ਰਾਜ ਜਿਹੜਾ ਨਾਮ ਆ, ਉਹ ਨਹੀਂ ਸੀ।
ਹੂੰ। ਅੱਛਾ, ਬੱਚੇ ਕਿੰਨੇ ਸੀ ਟੋਟਲ?
ਬੱਚੇ ਦੇ ਦੋ ਸੀ ਇਹਦੇ ਕੋਲ, ਇੱਕ 4 ਸਾਲ ਦਾ ਸੀ, ਇੱਕ 1 ਸਾਲ ਦਾ।
ਇੱਕ 4, ਇੱਕ ਇੱਕ ਸਾਲ। ਅੱਛਾ, ਇੱਕ ਸਾਲ ਨੂੰ ਲੈ ਕੇ ਗਏ।
1 ਸਾਲ ਵਾਲਾ ਬੱਚਾ ਇਹਦਾ ਕਹਿੰਦੀ ਮਿਸਪਲੇਸ ਹੋ ਗਿਆ। ਕਹਿੰਦੀ ਮੈਂ ਆਪਣੇ ਤੌਰ 'ਤੇ ਹੀ ਘਰ ਵਾਲੇ ਨੂੰ ਫੋਨ ਕੀਤਾ, ਉਹਦੀ ਵੇਟ ਕੀਤੀ, ਉਹ ਆਇਆ।
ਹੂੰ
ਫਿਰ ਮੈਂ ਲੱਭਣਾ ਸ਼ੁਰੂ ਕੀਤਾ ਅਤੇ ਲੱਭਦਿਆਂ ਲੱਭਦਿਆਂ ਆਂਦੀ ਫਿਰ ਮੈਂ ਪੁਲਿਸ ਨੂੰ ਦੱਸਿਆ ਇਹ 8 ਵਜੇ ਤੋਂ ਬਾਅਦ।
ਹੂੰ
ਫਿਰ ਆਪਾਂ ਉਹਨਾਂ ਨੂੰ ਜਾ ਕੇ ਕੈਮਰੇ ਚੈੱਕ ਕੀਤੇ ਅਤੇ ਕੈਮਰੇ ਚੈੱਕ ਕਰਨ ਤੋਂ ਬਾਅਦ ਅਤੇ ਸਾਨੂੰ ਜੀ ਕੈਮਰੇ ਚੈੱਕ ਕੀਤੇ, ਫਿਰ ਕੈਮਰੇ ਚੈੱਕ ਕਰਨ ਤੋਂ ਬਾਅਦ ਇੱਕ ਸਾਨੂੰ ਫਿਰ ਫੁਟੇਜ ਆਈ ਕਿ ਇਹ ਕੁੜੀ, ਇੱਕ ਲੇਡੀ ਜਿਹੜੀ ਹੈਗੀ ਆ, ਇੱਕ ਲੇਡੀਜ਼ ਹੈਗੀ ਆ 35 ਕੁ ਸਾਲ ਦੀ, ਉਹ ਬਾਅਦ ਲੈ ਕੇ ਜਾ ਰਹੀ ਸੀ ਬੱਚਾ ਅਤੇ ਨਾਲ ਨਾਲ ਪਿੱਛੇ ਮੁੰਡਾ ਕੀ ਬੈਗ ਪਾਇਆ ਨਾਲ ਸੀ।
ਹੂੰ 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 ਹੂੰ
ਫਿਰ ਉਹਨਾਂ ਨੂੰ ਦਿਖਾਈ, ਕਹਿੰਦੇ ਇਹੀ ਆ ਜਿਹੜੇ ਰਾਤੀਆਂ ਨੂੰ ਇਹਨਾਂ ਬੱਚਾ ਪਹਿਲਾਂ ਫੜਿਆ, ਸਾਡੇ ਲਾਗੇ ਸੁੱਤੇ ਸੀ।
ਹੂੰ ਹੂੰ
ਉਹ ਰਾਤ 2:15 ਵਜੇ ਕੋਈ ਬੱਚਾ ਲੈ ਕੇ ਨਿਕਲ ਗਏ ਬਾਹਰ ਮੇਨ ਗੇਟ ਤੋਂ ਬਾਹਰ।
ਹੂੰ ਹੂੰ ਹੂੰ
ਉੱਥੋਂ ਆਪਣੀ ਟੀਮਾਂ ਲਾਈਆਂ ਜੀ, ਤਿੰਨ ਕਰ ਰਹੇ ਹਾਂ, ਦੋ ਸਾਡੇ ਸਬ ਇੰਸਪੈਕਟਰ ਲੱਗੇ ਹੋਏ ਆ, ਇੱਕ ਮੈਂ ਖੁਦ ਵੀ ਲੱਗਾ, ਤਿੰਨ ਟੀਮਾਂ ਉਹ ਸਿਟੀ ਵਾਲੇ ਕੈਮਰੇ ਚੈੱਕ ਕਰ ਰਹੇ ਆ।
ਅੱਛਾ ਅੱਛਾ। ਹੂੰ ਹੂੰ ਹੂੰ
ਉੱਥੋਂ ਅਗਾਂਹ ਦੇਖੋ ਲੀਡ ਮਿਲਣ ਦੀ ਆਸ ਹੈਗੀ ਸਾਨੂੰ ਕਿ ਬਾਕੀ ਤੁਹਾਡੇ ਕੋਲ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ, ਤੁਹਾਡੇ ਕੋਲ ਫੋਟੋਆਂ ਆ ਗਈਆਂ ਇਹਨਾਂ ਦੀਆਂ, ਤੁਸੀਂ ਜਿੰਨਾ ਹਾਈਲਾਈਟ ਕਰੋ।
ਹੂੰ ਹੂੰ। ਅੱਛਾ, ਅੱਛਾ, ਇਹ ਚੀਜ਼ ਦੱਸੋ ਕਿ ਇਹ ਜਿਹੜੀ ਲੇਡੀਜ਼ ਲੈ ਕੇ ਜਾ ਰਹੀ ਸੀ ਸੀਸੀਟੀਵੀ ਦੇ ਵਿੱਚ ਤੇ ਜਿਨ੍ਹਾਂ ਦਾ ਬੱਚਾ ਕਿਡਨੈਪ ਕੀਤਾ, ਉਹਨੇ ਪਛਾਣ ਲਿਆ ਉਹਨਾਂ ਨੂੰ?
ਉਹਨਾਂ ਪਛਾਣ ਲਿਆ, ਕਹਿੰਦੇ ਇਹੀ ਸੀ।
ਉਹਨਾਂ ਪਛਾਣ ਲਿਆ ਵੀ ਉਹੀ ਆ, ਉਹੀ ਜੋੜਾ।
ਹਾਂਜੀ, ਉਹੀ ਜਿਹਨਾਂ ਰਾਤ ਨੂੰ ਮੈਂ 12 ਵਜੇ ਬੱਚਾ ਦਿੱਤਾ, ਜਿਹਨਾਂ ਮੇਰਾ 15 ਮਿੰਟ ਬੱਚਾ ਰੱਖਿਆ, ਅਤੇ ਇਹੀ ਸਾਡੇ ਲਾਗੇ ਲੰਮੇ ਪਏ ਸੀ।
ਹੂੰ। ਹਾਂ। ਅੱਛਾ।
ਅਤੇ ਕਹਿੰਦੀ ਮੈਂ ਸੌਂ ਗਈ, ਸਵੇਰੇ ਜਾਗ ਖੁੱਲ੍ਹੀ ਅਤੇ ਮੇਰਾ ਬੱਚਾ ਗਾਇਬ ਸੀ ਉਹ।
ਅੱਛਾ।
ਅਤੇ ਉਹ ਪਹਿਲਾਂ ਵੀ ਕਹਿ ਰਹੀ ਸੀ ਮੈਨੂੰ ਲੱਗਦਾ ਉਹੀ ਲੈ ਗਈ, ਅਤੇ ਜਦੋਂ ਫੋਟੋ ਦਿਖਾਈ ਇਹ ਵਾਕਿਆ ਕਲੀਅਰ ਹੋ ਗਿਆ ਕਿ ਉਹੀ ਆ, ਉਹੀ ਆ।
ਹੂੰ। ਫਿਰ ਯਕੀਨ ਹੋ ਗਿਆ। ਹੂੰ। ਤੇ ਹੁਣ ਪਰਿਵਾਰਕ ਮੈਂਬਰ ਨਾਲ ਗੱਲਬਾਤ ਹੋਈ ਹੁਣ ਹੋਰ?
ਪਰਿਵਾਰਕ ਮੈਂਬਰ ਕੱਲ੍ਹ ਦੇ ਸਾਡੇ ਕੋਲ ਹੀ ਆ ਜੀ, ਆ ਰਹੇ, ਰਾਤੀ ਅਸੀਂ ਭੇਜਿਆ ਸੀ, ਸਾਡੇ ਕੋਲ ਹੀ ਆ, ਨਾਲ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ ਸਹਿਯੋਗ ਵਾਸਤੇ, ਜਿੱਥੇ ਜਿੱਥੇ ਮਿਲਦੀ ਆ ਦਿਖਾ ਰਹੇ ਹਾਂ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਬਾਕੀ ਸਾਡੇ ਕੋਲ ਹੀ ਪਰਿਵਾਰ, ਕੋਸ਼ਿਸ਼ ਕਰ ਰਹੇ ਹਾਂ, ਲੀਡ ਮਿਲੇਗੀ, ਆਸ ਤੇ ਹੈਗੀ ਆ ਕਿ ਕਵਰ ਅਪ ਕਰ ਲਾਂਗੇ ਆਪਾਂ।
ਹੂੰ। ਠੀਕ ਹੈ।
ਹਾਂ, ਬਾਕੀ ਤੁਹਾਡੇ ਸਹਿਯੋਗ ਦੀ ਲੋੜ ਹੈ, ਜਿੰਨਾ ਲਾਈਮਲਾਈਟ ਕਰ ਸਕਦੇ।